ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕਰੋ ਸਿਆਪਾ, ਹਾਏ ਹਾਏ। ਹਾਏ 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 ਹਾਏ।
ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਰ, ਸਾਡੀਆਂ ਤਨਖਾਹਾਂ ਨਹੀਂ 2-2 ਮਹੀਨੇ ਦੀਆਂ ਰੋਕੀਆਂ ਜਾ ਰਹੀਆਂ ਨੇ ਜੀ। ਸਾਡੇ ਤੇ ਰੋਹਬ ਮਾਰਿਆ ਜਾਂਦਾ ਹੈ। ਅਸੀਂ ਅਗਰ ਐਸਐਮਓ ਸਾਹਿਬ ਨਾਲ ਗੱਲ ਕਰੀ ਜਾਂਦੀ ਹੈ ਤਾਂ ਸਾਨੂੰ ਕਿਹਾ ਜਾਂਦਾ ਆ ਕਿ ਇਹ ਸਾਡੇ ਬੰਦੇ ਨਹੀਂ ਹੈਗੇ। ਠੇਕੇਦਾਰ ਨੂੰ ਫੋਨ ਕਰਦੇ ਹੋ, ਕਹਿੰਦੇ ਸਾਡੇ ਬਿੱਲ ਨਹੀਂ ਪਾਸ ਹੋਏ। ਇਹ ਕਹਿੰਦੇ ਨੇ ਜੀ ਬਿੱਲ ਪਾਸ ਹੋ ਗਏ, ਸਾਨੂੰ ਚੋਲ ਮੋਲ ਕਰਿਆ ਜਾ ਰਿਹਾ ਜੀ। ਸਾਡੇ ਇੱਕ ਇੱਕ ਬੰਦੇ ਤੋਂ ਚਾਰ ਚਾਰ ਥਾਵਾਂ ਕੰਮ ਲਿਆ ਜਾਂਦਾ। ਸਾਡੇ ਜਿਹੜੇ ਦੂਸਰੇ ਬੰਦੇ ਨੇ ਆਊਟਸੋਰਸ ਵਾਲੇ, ਉਹਨਾਂ ਨਾਲ ਜਮਾਂ ਧੱਕਾ ਹੋ ਰਿਹਾ ਜੀ। 2-2 ਦਿਨ ਦੀ ਤਨਖਾਹ ਪਾਈ ਜਾ ਰਹੀ ਹੈ ਜੀ।
ਕਿੰਨੇ ਬੰਦੇ ਹੋ ਤੁਸੀਂ ਕੁੱਲ ਕੱਚੇ ਕੰਮ ਕਰਨ ਵਾਲੇ ਇੱਥੇ?
ਸਾਡੇ ਜੀ ਹੈਗੇ ਨੇ ਜੀ 34 ਬੰਦੇ ਨੇ ਜੀ ਸਾਡੇ।
ਕਿੰਨੀ ਤਨਖਾਹ ਤੁਹਾਨੂੰ ਮੰਥਲੀ ਮਿਲਦੀ ਹੈ?
7500 ਰੁਪਇਆ ਮਿਲਦੀ ਹੈ ਜੀ।
ਠੇਕੇਦਾਰ ਦਿੰਦਾ ਹੈ?
ਹਾਂਜੀ ਜੀ।
ਕੀ ਨਾਂ ਹੈ ਠੇਕੇਦਾਰ ਦਾ?
ਸੰਜੇ ਲਹਿਰੀ ਜੀ।
ਕਿੱਥੋਂ ਦਾ ਉਹ?
ਧੂਰੀ ਦਾ ਹੈ ਜੀ।
ਉਹ ਕਿੰਨੀ ਦੇਰ ਹੋ ਗਈ ਤੁਹਾਡੀ ਤਨਖਾਹ ਨਹੀਂ ਪਈ?
2 ਮਹੀਨੇ ਹੋ ਗਏ ਜੀ।
ਅੱਛਾ।
ਫੰਡ ਦਾ ਕੁਛ ਨਹੀਂ ਪਤਾ ਜੀ, ESI card ਦਾ ਨਹੀਂ ਪਤਾ ਜੀ। ਜੇ ਅਸੀਂ ਕਹਿੰਦੇ ਵੀ ਹਾਂ ਤਾਂ ਸਾਡੇ ਨਾਲ ਧੱਕਾ ਕਰਿਆ ਜਾਂਦਾ ਵੀ ਅਸੀਂ ਤੁਹਾਨੂੰ ਕੱਢ ਦਾਂਗੇ ਜੀ। ਸਾਡਾ ਇੱਕ ਮੁਲਾਜ਼ਮ ਕੱਢਿਆ ਵੀ ਗਿਆ ਜੀ।
ਤਨਖਾਹ ਕਿੰਨੀ ਕਿੰਨੀ ਮਿਲਦੀ ਹੈ ਤੁਹਾਨੂੰ ਸਾਰਿਆਂ ਨੂੰ ਇੱਕੋ ਸਾਰ?
7500 ਮਿਲਦੀ ਆ ਜੀ ਠੇਕੇਦਾਰ ਮੁਲਾਜ਼ਮਾਂ ਨੂੰ, ਜਿਹੜੇ ਦੂਸਰੇ ਨੇ ਜੀ ਉਹਨਾਂ ਨੂੰ 2-2 ਦਿਨ ਦੀ ਉਹ ਮਿਲਦੀ ਆ ਜੀ। 25 ਡੇਲੀ 1250 ਰੁਪਇਆ ਮਿਲਦੀ ਆ। ਦੱਸੋ ਜੀ, ਇਹ ਇੰਨੀ ਮਹਿੰਗਾਈ ਦੇ ਜ਼ਮਾਨੇ 'ਚ ਸਾਡੇ ਮੁਲਾਜ਼ਮ ਕਿੱਥੇ ਜਾਣਗੇ ਜੀ?
ਕੰਮ ਕੀ ਕੀ ਕਰਦੇ ਹੋ ਤੁਸੀਂ ਉੱਥੇ?
ਅਸੀਂ ਸਾਰੇ ਸਫਾਈ ਦਾ ਕੰਮ ਕਰਦੇ ਹਾਂ ਜੀ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ, ਸਾਡੀ ਤਨਖਾਹ ਜਿਹੜੀ ਉੱਪਰੋਂ ਸਰਕਾਰ ਡੀਸੀ ਰੇਟ ਕੀਤੀ ਹੋਈ ਹੈ ਜੀ, ਉਹ ਪੂਰੀ ਮਿਲਣੀ ਚਾਹੀਦੀ ਹੈ ਜੀ। ਤੇ ਸਾਡੇ ਮੁਲਾਜ਼ਮਾਂ ਨੂੰ ਜੋ ਕੰਮ ਦਿੱਤਾ ਗਿਆ ਸੀ ਉਹ ਕਰੀਏ ਜੀ। ਸਾਡੇ ਤੋਂ ਐਕਸਟਰਾ ਕੰਮ ਲਿੱਤਾ ਜਾਂਦਾ ਜੀ। ਸਾਡੇ ਜਿਹੜੇ ਦੂਸਰੇ ਮੁਲਾਜ਼ਮ ਨੇ ਆਪਰੇਸ਼ਨ ਥੀਏਟਰ 'ਚ ਨੇ, ਉਹ 5-5 ਵਜੇ ਤੱਕ ਕੰਮ ਕਰਦੇ ਨੇ ਜੀ। ਸਾਨੂੰ ਕਿਹਾ ਜਾਂਦਾ ਜੀ ਵੀ 6 ਵਜੇ ਤੱਕ ਕੰਮ ਆ ਜੀ, 6 ਘੰਟੇ ਤੁਸੀਂ ਡਿਊਟੀ ਕਰਦੇ ਹੋ ਜੀ। ਸਾਡੇ ਤੋਂ ਘੱਟੋ ਘੱਟ 12-12 ਘੰਟੇ ਡਿਊਟੀ ਲਿੱਤੀ ਜਾਂਦੀ ਹੈ ਜੀ ਸਾਡੇ ਮੁਲਾਜ਼ਮਾਂ ਤੋਂ।
ਕਹਿੰਦਾ ਤੁਸੀਂ 6 ਘੰਟੇ ਪੂਰੇ ਕੰਮ ਨਹੀਂ ਕਰਦੇ, 3
ਕਰਦੇ ਆ ਸਰ। ਸਾਰਾ ਦਿਨ ਕਰਦੇ ਆ ਜੀ। ਸਵੇਰੇ 7 ਵਜੇ ਆ ਜਾਈਦਾ ਜੀ, 3 ਵਜੇ ਜਾਂਦੇ ਆ ਜੀ। ਓਪੀਡੀ 'ਚ ਇਕੱਲਾ ਇੱਕ ਬੰਦਾ ਆ ਜੀ, ਉੱਥੇ ਦੋ ਦੋ ਬੰਦਿਆਂ ਦੀ ਡਿਊਟੀ ਆ ਜੀ। ਜੇ ਕਿਸੇ ਨੂੰ ਕਹਿੰਦੇ ਆ ਤਾਂ ਸਾਨੂੰ ਕਹਿੰਦੇ ਨੇ ਜੀ ਕੁਛ ਨਹੀਂ ਤੁਸੀਂ ਕਰਦੇ ਹੈਗੇ, ਤੁਸੀਂ ਇੱਧਰ ਉੱਧਰ ਫਿਰ ਕੇ ਚਲੇ ਜਾਂਦੇ ਆ ਜੀ। ਇਹਨਾਂ ਨੂੰ ਪੁੱਛਿਆ ਜਾਵੇ ਵੀ ਕੰਮ ਕੌਣ ਕਰਦਾ ਜੀ ਫਿਰ ਆ ਕੇ।
ਕਿੰਨੀ ਦੇਰ ਕੰਮ ਬੰਦ ਰੱਖੋਗੇ?
ਹੁਣ ਸਰ, ਜਦ ਤੱਕ ਸਾਨੂੰ ਸੈਲਰੀ ਨਹੀਂ ਪੂਰੀ ਪੈਂਦੀ ਹੈਗੀ, ਉਦ ਤੱਕ ਕੰਮ ਬੰਦ ਰਹੂਗਾ ਜੀ।
ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ!
ਪੰਜਾਬ ਸਰਕਾਰ।
ਜੈ ਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
8 ਸਾਲ ਹੋ ਗਏ ਸਰ।
ਤੇ ਹੁਣ ਕਿੰਨੇ ਘੰਟੇ ਕੰਮ ਕਰਦੇ ਹੋ?
ਸਰ, 2 ਸਾਲ ਤੋਂ ਸਾਡੀ ਪਹਿਲਾਂ 8 ਦਿਨ ਦੀ ਡਿਊਟੀ ਕਰਤੀ ਸੀ ਵੀ ਤੁਹਾਡੀ 8 ਦਿਨ ਦੀ ਲੱਗਿਆ ਕਰੇਗੀ। ਸਰ, ਹੁਣ ਅਗਲੇ ਮਹੀਨੇ ਤੋਂ ਸਾਡੀ 2 ਦਿਨ ਦੀ, 4 ਦਿਨ ਦੀ ਕਰਤੀ ਵੀ ਸਿਰਫ 4 ਦਿਨ ਦੀ ਡਿਊਟੀ ਲੱਗੂਗੀ।
ਹੁਣ 4 ਦਿਨ ਦੀ ਤਨਖਾਹ ਮਿਲਦੀ ਹੈ?
ਹਾਂਜੀ ਸਰ, ਸਾਨੂੰ 1200 ਰੁਪਏ ਤਨਖਾਹ ਦੇ ਰਹੇ ਨੇਗੇ।
ਕਿੰਨੇ ਦਿਨਾਂ ਦੀ?
4 ਦਿਨ ਦੀ ਜੀ।
ਠੇਕੇਦਾਰ ਦਿੰਦਾ ਹੈ?
ਨਹੀਂ ਜੀ, ਡੇਲੀ ਬੇਸ ਤੇ ਦੇ ਰਹੇ ਨੇ ਜੀ।
ਅੱਛਾ, ਹੁਣ ਕੀ ਪ੍ਰੋਬਲਮ ਆਈ ਹੈ ਫਿਰ?
ਸਰ, ਸਾਨੂੰ ਪਹਿਲਾਂ ਇਹਨਾਂ ਨੂੰ ਬੰਦਿਆਂ ਦੀ ਲੋੜ ਹੈ ਜੀ। ਸਾਨੂੰ ਕਹੀ ਜਾਂਦੇ ਨੇਗੇ ਵੀ ਅਸੀਂ ਜੇ ਕੰਮ ਬਾਰੇ ਕੁਝ ਕਹਿੰਦੇ ਆ ਤਾਂ ਕਹਿ ਦਿੰਦੇ ਆ ਵੀ ਤੁਹਾਨੂੰ ਹਟਾ ਕੇ ਅਸੀਂ ਘਰੇ ਬਿਠਾ ਦਾਂਗੇ। ਸਰ, ਪਹਿਲਾਂ 8 ਦਿਨ ਪਾ ਰਹੇ ਸੀ, ਜੇ ਕੋਈ ਵਿੱਚ ਬੋਲਦਾ ਹੈ ਤਾਂ ਦਿਨ ਘਟਾਈ ਜਾਂਦੇ ਨੇ ਜੀ।
ਇੱਕ ਕੌਣ ਕਹਿ ਰਹੀ ਹੈ ਇਹ ਗੱਲ?
SMO madam.
ਅੱਛਾ, ਤੁਸੀਂ ਉਹਨਾਂ ਨਾਲ ਗੱਲ ਕੀਤੀ ਹੈ ਵੀ ਸਾਨੂੰ ਇਹ ਗੱਲ ਕਿਉਂ ਕਹਿੰਦੇ ਹੋ ਤੁਸੀਂ?
ਸਰ, ਕੀਤੀ ਹੈ ਜੀ।
ਹਾਂ, ਕੀ ਕਹਿੰਦੇ ਨੇ ਫਿਰ?
ਸਰ, ਬਸ ਮੂਹਰੇ ਬੋਲਣ ਨਹੀਂ ਦਿੰਦੇ ਜੀ, ਵੀ ਜੇ ਜ਼ਿਆਦਾ ਬੋਲੋਗੇ ਤਾਂ ਹਟਾ ਕੇ ਅਸੀਂ ਤੁਹਾਨੂੰ ਘਰੇ ਬਿਠਾ ਦਾਂਗੇ।
ਹੁਣ ਮੰਗ ਕੀ ਕਰਦੇ ਹੋ?
ਸਰ, ਸਾਡੀ ਪੂਰੇ ਮਹੀਨੇ ਦੀ ਡਿਊਟੀ ਲਾਈ ਜਾਵੇ ਤੇ ਸਾਡੀ ਡੀਸੀ ਰੇਟ ਦਿੱਤਾ ਜਾਵੇ ਜੀ ਸਾਨੂੰ।
ਇਹ ਕਹਿ ਰਹੇ ਨੇ ਸਰ ਜੀ ਵੀ ਸਾਡੀ ਅੱਗੋਂ ਤਨਖਾਹ ਵੱਧ ਜਾਂਦੀ ਹੈ, ਸਾਨੂੰ ਪੂਰੀ ਨਹੀਂ ਮਿਲਦੀ ਜੀ।
ਜੋ ਵੀ ਹੈ ਤੁਸੀਂ ਲਿਖ ਕੇ ਦਿਓ ਯਾਰ, ਉਹਦਾ ਰਿਕਾਰਡ ਨਿਕਲੇਗਾ, ਕੋਈ ਚੱਕਰ ਨਹੀਂ।
ਇਹ ਕਹਿੰਦੇ ਨੇ ਜੀ ਵੀ ਹੋਰ ਡਿਪਾਰਟਮੈਂਟਾਂ 'ਚ ਵੀ, ਕਮੇਟੀ 'ਚ ਵੀ ਜੀ, ਹੋਰ ਹਸਪੀਟਲਾਂ 'ਚ ਵੀ 10,500 ਰੁਪਏ ਤਨਖਾਹ ਹੈ ਜੀ, ਵੀ ਸਾਨੂੰ 7500 ਦੇ ਕੇ ਟਰਕਾਇਆ ਜਾਂਦਾ ਜੀ।
ਉਹ ਠੇਕੇਦਾਰ ਜੇ ਕੋਈ ਕਹਿੰਦਾ ਮੈਂ ਕੱਢ ਦੂੰਗਾ ਉਹਨੂੰ, ਚਲੋ ਮੈਂ ਉਹਨੂੰ ਪਰਸਨਲ ਮਿਲੂੰਗਾ ਵੀ ਕਾਕਾ ਕਦੇ ਇੰਨੇ ਵਿੱਚ ਕਿ ਤੈਨੂੰ ਨਾ ਨਾਪੇ ਜੋ ਕੱਢਣਾ ਪੈ ਜਾਵੇ, ਦੇਖੀ ਜਾਊਗੀ ਫਿਰ ਜਿਹੜਾ ਕੁਛ ਹੋਊਗਾ।
ਇੱਕ ਡਾਕਟਰ ਸਾਹਿਬ ਬੇਨਤੀ ਹੈ ਜੀ, ਇੱਕ ਸਾਨੂੰ ਕਿਹਾ ਜਾਂਦਾ ਵੀ ਤੁਹਾਡੇ ਤਾਂ 4 ਘੰਟੇ 6 ਘੰਟੇ ਲੱਗਦੇ ਨੇ, ਤੁਹਾਡੇ ਕਿਹੜਾ ਜੀ ਪੂਰਾ ਟਾਈਮ ਲੱਗਦਾ ਜੀ, ਤੁਹਾਡਾ ਕਿਹੜਾ ਡੀਸੀ ਰੇਟ ਹੈ ਜੀ। ਹੁਣ ਦੱਸੋ ਸਰ, ਅਸੀਂ 3-3 ਵਜੇ ਤੱਕ ਰਹਿੰਦੇ ਹਾਂ ਜੀ ਉਰੇ।
ਨਹੀਂ ਯਾਰ, ਤਨਖਾਹ ਤਾਂ ਮੈਂ ਠੇਕੇਦਾਰ ਨੇ ਦੇਣੀ ਆ ਬੇਟਾ।
ਉਹ ਤਾਂ ਜਿਹੜਾ ਕੋਈ ਕੇਸ ਕੂਸ ਚੱਲ ਰਿਹਾ ਉਹ ਤਾਂ ਦੇਖੋ ਉਹਦੇ ਹਿਸਾਬ ਨਾਲ ਚੱਲਣਾ ਪਊਗਾ ਆਪਾਂ, ਜਿਵੇਂ ਦਫ਼ਤਰ ਕਹੂਗਾ ਨਾ
ਉਹ ਤਾਂ ਦੇਣੀ ਤਾਂ ਠੇਕੇਦਾਰ ਨੇ, ਅਸੀਂ ਡਾਇਰੈਕਟਲੀ ਤਾਂ
ਦੇ ਘਰੇ ਚੱਲ ਜੂਗਾ ਹਸਪਤਾਲ। ਜਦ ਅਸੀਂ ਹਸਪਤਾਲ ਕੱਲ੍ਹ ਨੂੰ ਅਜੇ ਕਿਤੇ ਬਾਹਰ ਚਲੇ ਹੋਏ, ਪੋਸਟਮਾਰਟਮ ਦਾ ਕੰਮ ਰੁਕਣ ਨਹੀਂ ਲੱਗਿਆ, ਕੰਮ ਸਰਕਾਰੀ ਕਿਸੇ ਵਾਸਤੇ।
ਸਾਥੀ ਨੇ ਜਿਹੜੇ ਉਹਨਾਂ ਨੇ ਕੰਮ ਬੰਦ ਕੀਤਾ ਅੱਜ।
ਇਹ ਜੀ ਆਪਣੇ ਠੇਕੇਦਾਰੀ ਸਿਸਟਮ 'ਚ ਕੰਮ ਕਰਦੇ ਨੇ ਤੇ ਇਹਨਾਂ ਨੂੰ 2 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ। ਪਿਛਲੇ ਵਾਰੀ ਵੀ ਕੋਈ ਲੋਹੜੀ ਕਰਕੇ 2-2, 3-3 ਹਜ਼ਾਰ ਰੁਪਏ ਪਾਤਾ ਹੋਣਾ, ਯਾਨੀ ਕਿ ਬਾਕੀ ਸਾਰੇ ਬੱਚਿਆਂ ਦੀ ਫੀਸਾਂ ਭਰਨ ਤੋਂ ਵੀ ਬੈਠੇ ਨੇ। ਹਰ ਇੱਕ ਪ੍ਰੋਬਲਮ ਆਉਂਦੀ ਹੈ, ਵਿਚਾਰੇ ਉਰੇ 100-100 ਰੁਪਏ ਮੰਗਦੇ ਫਿਰਦੇ ਨੇ। ਕੋਈ ਕਲਾਸ 4 ਨੂੰ ਤਾਂ ਮੈਂ ਕਹਿੰਦਾ ਕਈ ਬੰਦੇ ਨਹੀਂ ਸਮਝਦਾ ਕੋਈ ਕਲਾਸ 4 ਨੂੰ।
ਕਿੰਨੇ ਕੁ ਬੰਦੇ ਨੇ ਕੁੱਲ ਲੇਡੀਜ਼?
ਤੇ ਹੁਣ ਐਸਐਮਓ ਸਾਹਿਬ ਨੇ, ਡਾਕਟਰ ਰਾਜੀਵ ਭੱਲਾ ਜੀ ਨੇ ਸਾਨੂੰ ਅੱਜ ਡਿਊਟੀ ਅਫਸਰ ਨੇ ਉਹ, ਉਹਨਾਂ ਨੇ ਵਿਚਾਰੇ ਨੇ ਆ ਕੇ ਵਿਸ਼ਵਾਸ ਦਿਲਾਇਆ ਵੀ ਸਾਨੂੰ ਜੋ ਵੀ ਹੈ ਤੁਹਾਡੀ ਡਿਮਾਂਡ ਉਹ ਦਿਓ, ਤੇ ਉਹਨਾਂ ਨੇ ਚੈੱਕ ਕਟਵਾਤਾ ਦਫ਼ਤਰ ਦੇ ਵਿੱਚੋਂ, ਤਾਂ ਉਹ ਤਨਖਾਹ ਪਾਉਣ ਲੱਗੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਐਮਓ ਸਾਹਿਬ ਦਾ।
ਇਹ ਠੇਕੇਦਾਰ ਪੈਸੇ ਕਿਉਂ ਨਹੀਂ ਦਿੰਦਾ, ਕਾਰਨ ਕੀ ਹੈ? ਉਹ ਕੀ ਗੱਲ ਕਹਿੰਦਾ ਤੁਹਾਨੂੰ?
ਉਹ ਜੀ ਐਸਐਮਓ ਸਾਹਿਬ ਨੂੰ ਦੱਸਤਾ, ਉਹ ਕਹਿੰਦੇ ਸਾਨੂੰ ਲਿਖ ਕੇ ਦਿਓ ਵੀ ਜੋ ਵੀ ਪ੍ਰੋਬਲਮ ਆਉਂਦੀ ਹੈ, ਅਸੀਂ ਜੋ ਠੇਕੇਦਾਰ ਕੀ ਕਰਦਾ ਕੀ ਨਹੀਂ, ਅਸੀਂ ਚੈੱਕ ਕੱਟਦੇ ਹਾਂ ਅਗਲੇ ਦਾ ਪੈਸਾ ਜਾਂਦਾ ਕਿੱਥੇ ਆ। ਉਹ ਗੱਲ ਕਰਕੇ ਐਸਐਮਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਲਾਇਆ ਸਾਰਿਆਂ ਨੂੰ। ਅਸੀਂ ਧੰਨਵਾਦ ਕਰਦੇ ਹਾਂ ਜੀ ਐਸਐਮਓ ਸਾਹਿਬ ਦਾ।
ਨਹੀਂ, ਐਸਐਮਓ ਸਾਹਿਬ ਕੀ ਕਹਿੰਦੇ, ਅਸੀਂ ਦੇ ਦਿੰਦੇ ਹਾਂ ਠੇਕੇਦਾਰ ਨੂੰ, ਉਹ ਨਹੀਂ ਅੱਗੋਂ ਦਿੰਦਾ?
ਨਹੀਂ, ਉਹਨਾਂ ਨੇ ਇਸ ਵਿਸ਼ੇ 'ਤੇ ਗੱਲ ਨਹੀਂ ਕਰੀ। ਉਹ ਕਹਿੰਦੇ ਵੀ ਸਾਨੂੰ ਸਾਰਾ ਆਪਣਾ ਮੈਟਰ ਲਿਖ ਕੇ ਦਿਓ ਵੀ ਕਿੰਨੀ ਤਨਖਾਹ ਪਾਉਂਦਾ, ਕਿਉਂਕਿ ਨਾ ਇਹਨਾਂ ਦਾ ਕੋਈ ESI ਦਾ ਕਾਰਡ ਬਣਿਆ ਕੋਈ ਇਹਨਾਂ ਦਾ, ਨਾ ਕੋਈ ਇਹਨਾਂ ਨੂੰ ਕੋਈ ਸਟੇਟਮੈਂਟ ਮਿਲਦੀ ਹੈ, ਕੋਈ CPF GPF ਜੋ ਵੀ ਹੈ ਇਹਨਾਂ ਦਾ ਕੱਟਦਾ, ਪੈਸੇ ਕੱਟਦੇ ਨੇ ਇਹਨਾਂ ਦੇ ਵਿਚਾਰਿਆਂ ਦੇ, ਉਹ ਕੋਈ ਸਟੇਟਮੈਂਟ ਨਹੀਂ ਮਿਲੀ ਇਹਨਾਂ ਨੂੰ।
ਇਹ ਸਟਾਫ ਨਰਸ ਕਹਿ ਰਹੀ ਹੈ 3-3 ਘੰਟੇ ਕੰਮ ਕਰਦੇ ਨੇ, ਪੂਰਾ ਟਾਈਮ ਕੰਮ ਤੇ ਨਹੀਂ ਆਉਂਦੇ, ਤੁਹਾਡੇ ਸਾਹਮਣੇ ਹੀ ਕਹਿ ਰਹੇ ਸੀ।
ਨਹੀਂ, ਉਹ ਇੱਕ ਕੋਈ ਸਰਕਾਰ ਦਾ ਉਹ ਹੋਣਾ ਵੀ ਜਿਹੜੇ ਇਹ ਕਈਆਂ ਨੇ ਕੋਈ ਕੇਸ ਵੀ ਚੱਲਦਾ, ਕਲਾਸ 4 ਦਾ ਠੇਕੇਦਾਰੀਆਂ ਵਾਲਾ ਦਾ ਕੇਸ ਕੁਸ ਵੀ ਚੱਲਦਾ, ਵੀ ਉਹ ਇਹਨਾਂ ਦਾ ਵੀ 2 ਘੰਟੇ 3 ਘੰਟੇ ਉਹ ਸਾਨੂੰ ਦੇਣਗੇ, ਸਾਰਾ ਰਿਕਾਰਡ ਦੇਣਗੇ ਉਹ ਦਫ਼ਤਰ ਵਾਲੇ, ਉਹ ਲਿਖ ਕੇ ਦੇਵਾਂਗੇ ਅਸੀਂ, ਰਿਕਾਰਡ ਦੇਣਗੇ ਲਿਖ ਕੇ ਵੀ ਇਹ ਬੰਦੇ 3 ਘੰਟੇ 4 ਘੰਟੇ। ਪਰ ਹੁਣ ਅਸੀਂ ਚਾਹੁੰਦੇ ਹਾਂ ਵੀ ਚਲੋ ਜੋ ਵੀ ਆ ਸਾਹਮਣੇ ਹੋਵੇ ਸਾਰਾ ਕੁਛ, ਵੀ ਕੋਈ ਲੁਕੋ ਨਾ ਹੋਵੇ। ਇਹਨਾਂ ਦਾ ESI card ਇਹਨਾਂ ਨੂੰ ਮਿਲਣੇ ਚਾਹੀਦੇ ਆ, ਸਹੂਲਤਾਂ ਮਿਲਣੀਆਂ ਚਾਹੀਦੀਆਂ ਇਹਨਾਂ ਨੂੰ, ਤੇ ਪਲੱਸ ਜੋ ਵੀ ਇਹਨਾਂ ਦੀ ਸਟੇਟਮੈਂਟ, ਜੋ ਪੈਸਾ ਕੱਟਦਾ ਇਹਨਾਂ ਦਾ, ਉਹਨਾਂ ਨੂੰ ਮਿਲਣਾ ਚਾਹੀਦਾ।
ਪੇ ਦੀ ਪ੍ਰੋਬਲਮ ਸੀ, ਉਹ ਸੋਲਵ ਹੋ ਗਈ ਹੈ, ਚੈੱਕ ਕੱਟ ਦਿੱਤਾ ਗਿਆ ਤੇ ਅੱਜ ਪੈ ਜਾਏਗੀ ਉਹਨਾਂ ਦੀ ਪੇ।
ਨਹੀਂ ਸਰ, ਜੋ ਠੇਕੇਦਾਰ ਸੀਗਾ, ਠੇਕੇਦਾਰ ਵੱਲੋਂ ਨਹੀਂ ਪਾਇਆ ਜਾ ਰਿਹਾ ਜੀ, ਤੁਸੀਂ ਆਪਣੇ ਵੱਲੋਂ ਦਿੱਤੇ ਸਰਕਾਰੀ ਫੰਡ ਚੋਂ?
ਨਹੀਂ, ਥੋੜ੍ਹਾ ਜਿਹਾ ਨਾ ਫੰਡ ਦੀ ਪ੍ਰੋਬਲਮ ਆ ਰਹੀ ਸੀਗੀ, ਉਹ ਕੱਲ੍ਹ ਸੋਲਵ ਹੋ ਗਿਆ, ਚੈੱਕ ਕੱਟ ਗਿਆ ਤੇ ਅੱਜ ਪੈ ਜਾਏਗੀ ਉਸ।
ਤੇ ਸਰ, ਜਿਹੜੀ ਇਹ ਕਹਿ ਰਹੇ ਵੀ ਇੱਕ ਇੱਕ ਮਹੀਨੇ ਦੇ ਪਹਿਲਾਂ ਕੰਮ ਚੱਲਦੇ, ਹੁਣ ਇਹਨੂੰ ਕੁਝ 8 ਦਿਨਾਂ ਵਿੱਚ 4 ਦਿਨਾਂ ਦਾ ਕੰਮ ਦਿੱਤਾ ਜਾ ਰਿਹਾ, ਇਹਦੇ ਬਾਰੇ?
ਇਹ ਦੇਖੋ, ਇਹਨਾਂ ਤੋਂ ਮੰਗਾਂ ਲਈਆਂ ਨੇ ਆਪਾਂ, ਉਹਨੂੰ ਐਨਾਲਾਈਜ਼ ਕਰਾਂਗੇ, ਉਸ ਤੋਂ ਬਾਅਦ ਫਿਰ ਇਸ ਦਾ ਜਵਾਬ ਦੇ ਸਕਦੇ ਵੀ ਐਕਚੁਅਲ ਪ੍ਰੋਬਲਮ ਕਿੱਥੇ ਹੈ।